ਤਾਂ ਬਿੱਟੇ ਨੇ ਨਾ ਮੈਨੂੰ ਬਹੁਤ ਮਤਲਬ ਘਟੀਆ ਜਿਹੀ ਸੋਚ ਨਾਲ ਗੱਲ ਕਰਤੀ, ਕਹਿੰਦਾ ਚਾਚੀ ਮੇਰਾ ਜੀ ਕਰਦਾ ਇਹਨੂੰ ਦਵਾਈ ਦੇ ਦੇਵਾਂ, ਆਪ ਖਾ ਲਵਾਂ।
ਕੀ ਨਾਮ ਦੱਸ, ਨਾਮ ਦੱਸ। ਕੀ ਨਾਂ? ਸਿੰਮੂ।
ਹੂੰ।
ਸਿੰਮੂ, ਪੂਰਾ ਨਾਮ ਦੱਸ ਕੀ?
ਮੈਂ ਕਿਹਾ ਹਾਲੇ ਕੋਈ ਹੱਲ ਨਹੀਂ ਹੋਇਆ।
ਹਾਂਜੀ।
ਮੈਂ ਰੋਕਿਆ ਵੀ ਤੂੰ ਦਰਿਏ ਨੂੰ ਨਹੀਂ ਭੇਜਣਾ, ਬੱਚਾ ਆ, ਉਹਨੇ ਆਪਣਾ ਭੇਜ ਦੇਣਾ ਲੈਣ ਚੱਲ।
ਸਿਮਰਨਦੀਪ ਸਿੰਘ। ਸੱਚੀ ਠੀਕ ਹੈ। ਮੇਰੇ ਨਾਲ ਇੱਥੇ ਆਪਾਂ
ਅੱਛਾ।
ਆ ਤੁਰਿਆ ਹੀ ਰਹਿੰਦਾ ਹੁੰਦਾ ਸੀ, ਆਉਂਦਾ
ਰਹਿਣਾ, ਠੀਕ ਹੈ?
ਹਾਂ।
ਠੀਕ ਹੈ, ਆਪਾਂ ਉੱਥੇ
ਜਾਂਦਾ ਸੀ ਉੱਧਰ ਨੂੰ।
ਫਿਰ ਤਾਂ
ਪੜ੍ਹਨਾ,
ਮੈਂ ਕਿਹੜਾ ਖੇਡਣ ਖੂਡਣ
ਭੇਜ ਦੇਣਾ ਫਿਰ।
ਦੇਖ ਪਹਿਲਾਂ ਪੁੱਤ ਮੇਰਾ, ਪੜ੍ਹਨਾ ਪਹਿਲਾਂ ਆਪਾਂ, ਠੀਕ ਹੈ?
ਉੱਧਰ ਆਉਂਦਾ ਜਾਂਦਾ ਜਿੱਦਾਂ।
ਪੜ੍ਹ ਕੇ ਆਪਾਂ ਕੁਝ ਬਣ ਕੇ ਫਿਰ ਤੈਨੂੰ ਕੰਮ ਜਿਹੜਾ ਕਹੂੰਗਾ ਉਹ ਸਿਖਾਵਾਂਗੇ ਤੈਨੂੰ, ਠੀਕ ਹੈ?
ਹਾਂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਿਹੜਾ ਕੁਝ ਦਿਨ ਪਹਿਲਾਂ ਇੱਕ ਬੱਚੀ ਜਿਹੜੀ ਛੋਟੀ ਦਸੂਹੇ ਦੇ ਵਿੱਚ ਇੱਕ ਮਿਲੀ ਸੀਗੀ, ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਤੇ ਕੋਈ ਵਾਰੀ ਸਾਰਿਆਂ ਦੇ ਮਨਾਂ 'ਚ ਸੀ ਕੌਣ ਬੱਚੇ ਇਦਾਂ ਕਿੱਦਾਂ ਛੱਡੀ ਗਈ, ਕੀ ਆ, ਹਨਾ, ਸਾਰਾ ਦੇਖਿਆ ਤਾਂ ਉਹਦੇ ਆਪਣੇ ਮਾਂ-ਬਾਪ ਨੇ ਉਹ ਜਿਹੜੀ ਮਾਂ ਨੇ ਉਹ ਬੱਚੀ ਛੱਡੀ ਸੀ ਤੇ ਬੜਾ ਮਨ ਖਰਾਬ ਹੋਇਆ। ਤੇ ਆਪਾਂ ਅਪੀਲ ਕਰਦੇ ਹੁੰਦੇ ਵੀ ਜੇ ਕੋਈ ਬੱਚਾ ਹੈਗਾ ਆ, ਜੇ ਕੋਈ ਨਹੀਂ ਕਿਸੇ ਤੋਂ ਕੋਈ ਦੇਖ ਰੇਖ ਹੁੰਦੀ ਜਾਂ ਸਾਂਭ ਸੰਭਾਲ ਹੁੰਦੀ, ਅਸੀਂ ਉਹ ਸਾਡੀ ਸੰਸਥਾ ਨਾਲ ਸੰਪਰਕ ਕਰ ਸਕਦੇ ਹਾਂ ਜਾਂ ਕੋਈ ਵੀ ਕਿਸੇ ਨਾਲ ਸੰਪਰਕ ਕਰ ਸਕਦੇ ਹਾਂ, ਤੇ ਜਿਹੜੇ ਇਦਾਂ ਬੱਚੇ ਨਾ ਰੋਲੇ ਜਾਣ। ਤੇ ਇਸੇ ਤਹਿਤ ਜਿਹੜਾ ਅ, ਸਾਡੇ ਕੰਧਾਲਾ ਜੱਟਾਂ ਦੇ ਵਿੱਚ ਆਪਾਂ ਖੜੇ ਹਾਂ ਸਰਾਂ ਦੇ ਲਾਗੇ, ਤੇ ਇੱਕ ਸਿਮਰਨ ਆ, ਇਹ ਨਾਮ ਆ ਬੱਚੇ ਦਾ, ਸਿੰਮੂ ਆ। ਇਹਦੇ ਜਿਹੜਾ ਪਰਿਵਾਰ ਦੇ ਵਿੱਚ ਕੋਈ ਨਹੀਂ ਰਿਹਾ। ਇਹਦੇ ਜਿਹੜਾ ਪਰਿਵਾਰ ਦੇ ਟੱਬਰ ਦੇ ਵਿੱਚ ਸਾਡੇ ਮਾਤਾ ਜੀ ਆ, ਇਹਨਾਂ ਵੱਲੋਂ ਇਹਦੀ ਦੇਖਭਾਲ ਕੀਤੀ ਜਾਂਦੀ ਸੀ ਤੇ ਇਹਨਾਂ ਨੇ ਆਪ ਕਿਹਾ ਵੀ ਮੇਰੇ ਤੋਂ ਜਿਹੜੀ ਅਸਮਰੱਥ ਆ, ਮੈਂ ਨਹੀਂ ਸੇਵਾ ਕਰ ਸਕਦੀ, ਮੈਂ ਜਿਹੜਾ ਸੰਭਾਲ ਸ- ਨਹੀਂ ਕਰ ਸਕਦੀ, ਕਿਉਂਕਿ ਬੱਚਾ ਆ ਪੜ੍ਹਨ ਜਾਂਦਾ ਆ ਤੇ ਮੁੜ ਕੇ ਉਦੋਂ ਅਹ, ਜਿਹੜਾ ਉਹਨੂੰ ਸਾਰਾ ਦਿਨ ਨਹੀਂ ਦੇਖਿਆ ਜਾਂਦਾ, ਕਈ ਵਾਰੀ ਵਾਪਸ ਨਹੀਂ ਆਉਂਦਾ ਘਰ ਤੇ ਜਾਂ ਕੁਝ ਵੀ ਆ ਵੀ ਮਤਲਬ ਉਹਦੀ ਦੇਖ ਰੇਖ ਮੇਰੇ ਕੋਲ ਨਹੀਂ ਹੁੰਦੀ। ਪੜ੍ਹਨ ਜਾਂਦਾ ਆ ਪਰ ਅਹ, ਛੇਵੀਂ ਕਲਾਸ ਦੇ ਵਿੱਚ ਪੜ੍ਹਦਾ ਆ, ਵੀ ਤੁਸੀਂ ਜਿਹੜਾ ਇਹਨੂੰ ਵਧੀਆ ਜੀਵਨ ਜਿਹੜਾ ਆ ਵਧੀਆ ਅਹ, ਨਾ ਸਕੂਲ ਦੇ ਵਿੱਚ ਪਾ ਕੇ ਤੇ ਇਹਨੂੰ ਜਿਹੜਾ ਸਾਂਭ ਸੰਭਾਲ ਕੀਤੀ ਜਾਵੇ। ਬਾਕੀ ਮੇਰੇ ਨਾਲ ਮਾਮਾ ਜੀ ਵੀ ਖੜੇ ਆ ਤੇ ਮਾਤਾ ਜੀ ਆ, ਪੁੱਛਦੇ ਆ ਸਾਰੀ ਗੱਲਬਾਤ ਵੀ ਪਰਿਵਾਰ ਚ ਕੌਣ-ਕੌਣ ਸੀਗੇ ਤੇ ਹੁਣ ਹੈ ਕੌਣ ਆ ਤੇ ਰਹਿ ਕੌਣ ਗਿਆ ਜੀ। ਹਾਂਜੀ।
ਇਹਨਾਂ ਦੇ ਜਿਹੜਾ ਸਿਮਰਨਜੀਤ ਹੈਗਾ ਆ ਲੜਕਾ ਆ, ਇਹਦੇ ਬਾਬਾ ਜੀ ਦੇ ਡੈਥ ਹੋਈ ਨੂੰ ਕੋਈ ਬਾਰਾਂ ਕੁ ਸਾਲ ਹੋ ਗਏ ਆ ਅੰਦਾਜ਼ੇ ਨਾਲ।
ਅੱਛਾ ਜੀ।
ਤੇ ਉਸ ਤੋਂ ਬਾਅਦ ਜਿਹੜਾ ਆ ਇਹਨਾਂ ਦੇ ਜਿਹੜਾ ਫਾਦਰ ਆ, ਉਹਦੀ ਵੀ ਸੱਤ ਕੁ ਸਾਲ ਹੋ ਗਏ ਆ ਡੈਥ ਹੋਈ ਨੂੰ।
ਹੂੰ।
ਉਹਦੀ ਜਿਹੜੀ ਇਹਦੀ ਮਾਂ ਆ ਲੜਕੇ ਦੀ ਸੀਗੀ, ਉਹ ਉਦਣ ਜਿੱਦਣ ਉਹਦਾ ਭੋਗ ਸੀ ਤੇ ਭੋਗ ਤੇ ਹੀ ਉਹਨਾਂ ਨੂੰ ਛੱਡ ਕੇ ਚਲ ਗਈ ਸੀ। ਉਸ ਤੋਂ ਬਾਅਦ ਇਹਦੀ ਇੱਕ ਭੂਆ ਸੀ, ਉਹ ਇਹਦੀ ਦੇਖ ਰੇਖ ਕਰਦੀ ਰਹੀ, ਉਹਦੀ ਵੀ ਸਾਲ ਹੋ ਗਿਆ ਤਾਂ ਡੈਥ ਹੋ ਗਈ ਆ, ਮੌਤ ਹੋ ਗਈ ਆ। ਉਸ ਤੋਂ ਬਾਅਦ ਇਹਦੇ ਜਿਹੜੇ ਅਹ, ਤਾਇਆ ਜੀ ਸੀ, ਉਹ ਵੀ ਸੀ ਤਾਂ ਅਪਾਹਜ ਹੀ, ਪਰ ਇਹ ਦੋਨੇ ਜਾਣੇ ਤਾਇਆ ਭਤੀਜਾ ਮਤਲਬ ਜਿਹੜੇ ਆਪਣੇ ਘਰ ਦੇ ਵਿੱਚ ਜਿੰਨਾ ਕਿ ਸਿੰਘ ਉੱਥੇ ਮਤਲਬ ਰਹਿੰਦੇ ਸੀ। ਹੁਣ ਉਹਦੀ ਵੀ ਦੋ ਮਹੀਨੇ ਹੋ ਗਏ ਤੇ ਡੈਥ ਹੋ ਗਈ ਆ।
ਹੁਣ ਇਹਦੀ ਸਾਂਭ ਸੰਭਾਲ ਕਰਨ ਵਾਲਾ ਕੋਈ ਨਹੀਂ। ਇਹ ਸਾਨੂੰ ਇਹ ਹੈ ਵੀ ਹੈਗਾ ਵੀ ਜਿਹੜਾ ਇੱਕ ਲਿਬਾਸ ਦੇ ਤੌਰ ਤੇ ਹੀ ਮਤਲਬ ਬੱਚਾ ਸਾਡੇ ਕੋਲ ਹੈ, ਹੈ ਤਾਂ ਪਰਿਵਾਰ ਦੇ ਵਿੱਚੋਂ ਹੀ ਆ, ਪਰ ਇਹ ਜਿਹੜੇ ਪਰਿਵਾਰ ਆ, ਇਹ ਸਾਡੇ ਭਾਬੀ ਗੁਰਦੇਵ ਸਿੰਘ, ਗੁਰਦੇਵ ਕੌਰ ਆ, ਬਲਦੇਵ ਕੌਰ ਇਹਨਾਂ ਦਾ ਨਾਂ ਆ, ਤੇ ਇਹਨਾਂ ਨੇ ਜਿਹੜਾ ਆਪਾਂ ਰੱਖਿਆ ਇਹਨਾਂ ਨੂੰ ਸੰਭਾਲ ਇਹਨਾਂ ਦੀ ਕਰਦੇ ਸੀ, ਪਰ ਹੁਣ ਇਹ ਸੰਭਾਲ ਨਹੀਂ ਕਰ ਸਕਦੇ ਕਿਉਂਕਿ ਅੱਜ ਜਿਹੜੇ ਆਪਣੇ ਬੱਚੇ ਸੰਭਾਲਣੇ ਔਖੇ ਆ, ਆਪਣੇ ਅੰਦਰ ਜਿਹੜੀਆਂ ਨੂੰਹਾਂ ਪੋਤੇ ਪੋਤੀਆਂ ਮਤਲਬ ਹੁੰਦੇ ਆ, ਉਹਨਾਂ ਦੇ ਵਿੱਚ ਅਸੀਂ ਇਹਨਾਂ ਨੂੰ ਇਹ ਕਿੱਦਾਂ ਸੰਭਾਲ ਸਕਦੇ ਸੀ। ਇਸ ਕਰਕੇ ਅਸੀਂ ਇਸ ਦਾ ਸਾਰਾ ਸੋਚ ਕੇ ਸੋਚਿਆ ਵੀ ਇਹਦੇ ਜਿਹੜਾ ਆ ਬਹੁਤ ਇਹਦੀ ਜ਼ਿੰਦਗੀ ਔਖੀ ਆ, ਤਾਂ ਅਸੀਂ ਮਤਲਬ ਜਿਹੜਾ ਆ ਇਹ ਮਨਜੋਤ ਸਿੰਘ ਜਿਹੜੇ ਜਿਹੜੇ ਆਸ਼ਰਮ ਚਲਾ ਰਹੇ ਆ, ਮੇਰੇ ਇਹ ਭਾਣਜੇ ਲੱਗਦੇ ਆ, ਤਾਂ ਮੈਂ ਇਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਵੀ ਮਨਜੋਤ ਸਿੰਘ ਵੀ ਇਹ ਬੱਚਾ ਹੈਗਾ, ਤੁਸੀਂ ਇਹਨੂੰ ਸੰਭਾਲ ਸਕਦੇ ਆ, ਜੇ ਤੁਹਾਡੇ ਕੋਲ ਮਤਲਬ ਪਰਮਾਤਮਾ ਕਰੇ ਤਾਂ ਇਹ ਤੁਹਾਡੇ ਕੋਲ ਸਾਂਭ ਸੰਭਾਲ ਤੁਸੀਂ ਕਰੋਗੇ ਤੇ ਇਹਨੂੰ ਆਪਣਾ ਕੋਲ ਰੱਖ ਸਕੋਗੇ। ਤਾਂ ਅਸੀਂ ਇਹ ਜਿਹੜਾ ਅੱਜ ਮਨਜੋਤ ਸਿੰਘ ਨੂੰ ਜਿਹੜਾ ਬੱਚਾ ਆ ਇਹ ਸੰਭਾਲ ਰਹੇ ਆ ਤੇ ਇਹ ਆਸ ਕਰਦੇ ਆ ਕਿ ਝੋਲੀ ਪਾ ਰਹੇ ਆ।
ਝੋਲੀ ਪਾ ਰਹੇ ਆ, ਮਾਤਾ ਜੀ ਵੀ ਖੜੇ ਆ। ਮਾਤਾ ਜੀ, ਕੋਈ ਇਹਨਾਂ ਦੇ ਪਰਿਵਾਰ ਦੇ ਵਿੱਚ ਹੋਰ ਟੱਬਰ 'ਚ ਕੋਈ ਸਾਰਿਆਂ ਨਾਲ ਸਹਿਮਤ ਆ ਜਿੱਦਾਂ ਵਿੱਚ ਸ਼ਰੀਕੇਬਾਜ਼ੀ 'ਚ?
ਸਹਿਮਤ ਪੁੱਤ, ਦੋ ਮਹੀਨੇ ਹੋ ਗਏ, ਕਿਸੇ ਨੇ ਇਹਦੀ ਬਾਤ ਤਾਂ ਪੁੱਛੀ ਨਹੀਂ ਕਿ ਤੂੰ ਕਿੱਥੇ ਆ, ਹਨਾ।
ਹਾਂ, ਅੱਛਾ, ਹਾਂ
ਸਾਰਿਆਂ ਦੀ ਸਲਾਹ ਨਾਲ ਸੋਚ ਸਮਝ ਕੇ ਹੁਣ ਤੁਹਾਡੀ ਝੋਲੀ 'ਚ ਪਾਇਆ, ਇਹਦੀ ਜ਼ਿੰਦਗੀ ਬਣਾਓ।
ਇਹ ਸਾਰੇ ਪਰਿਵਾਰ ਨੇ ਹੀ, ਜਿਹੜੇ ਬਾਕੀ ਇਹਨਾਂ ਦੇ
ਠੀਕ ਹੈ ਮਾਤਾ।
ਇਹੋ ਹੀ ਅਸੀਂ ਦੋ ਵਜੇ
ਪਰਿਵਾਰ ਆ,
ਹਾਂਜੀ
ਅਰਦਾਸ ਕਰਾਂਗੇ।
ਉਹਨਾਂ ਨੇ ਵੀ ਵਿੱਚੇ ਮਤਲਬ ਇਹਨਾਂ ਨੇ ਸਾਰਿਆਂ ਨੇ, ਬਲਦੇਵ ਕੌਰ ਨੇ, ਭਾਬੀ ਹੋਣੀ ਨਾਲ ਸਾਰਿਆਂ ਨੂੰ ਇਹ ਦੱਸ ਚੁੱਕੇ ਆ ਵੀ
ਬਾਕੀ ਮੈਂ ਸਭ ਨੂੰ ਦੱਸ ਚੁੱਕਿਆ
ਹਾਂਜੀ
ਅਸੀਂ ਮਤਲਬ ਜਿਹੜੇ ਆ ਵੀ ਇਹਨੂੰ ਬੱਚੇ ਜੇ ਤੁਸੀਂ ਕੋਈ ਰੱਖਣਾ, ਕੱਲ੍ਹ ਨੂੰ ਕੋਈ ਇਤਰਾਜ਼ ਨਾ ਕਰੇ, ਜੇ ਰੱਖਣਾ ਤਾਂ ਤੁਸੀਂ ਰੱਖ
ਹਾਂਜੀ
ਮੈਂ,
ਲੱਗ
ਰੱਖ ਸਕਦੇ,
ਹਾਂ, ਤੇਰਾਂ ਤਰੀਕ ਗੁਰਦੁਆਰਾ ਸਾਹਿਬ ਬੈਠ ਕੇ ਸਾਰਿਆਂ ਨੂੰ ਦੱਸਤਾ।
ਸਕਦੇ ਆ। ਇਹ ਸਾਰਿਆਂ ਨੇ ਮਤਲਬ ਇਹ ਮਤਲਬ ਉਹ ਆਪਣੀ ਜਿਹੜੀ ਆ
ਦੱਸਤਾ।
ਹਾਂ,
ਅਸਮਰਥਤਾ ਪ੍ਰਕਾਈ ਪ੍ਰਗਟਾਈ
ਹਾਂ
ਗਲੀ ਗੁਆਂਢ ਨੂੰ ਵੀ ਆਪਣੇ, ਚਲੋ ਇਹ ਨਾਲ ਤਾਂ ਨਹੀਂ ਆਇਓ ਸਾਰੇ।
ਆ।
ਹਾਂ
ਅੱਜ ਸੋਨਾ ਇੱਥੇ ਨਹੀਂ ਸੀ, ਹੁਣ ਵੀ ਆ ਜਾਣਾ ਸੀ। ਵੀ ਇਸ ਕਰਕੇ ਇਹਦੀ ਜ਼ਿੰਦਗੀ ਵਧੀਆ ਬਣ ਜਾਏ।
ਹਾਂਜੀ। ਇਹ ਮੇਰੇ ਮਾਮਾ ਜੀ ਦੇ, ਇਹ ਸਾਡਾ ਪਿੰਡ ਆ ਘੋੜਾ ਵਾਹਾ ਕਧਾਲਾ।
ਸੋ ਅਸੀਂ ਆਸ ਕਰਦੇ ਹਾਂ।
ਮੇਰੇ ਨਾਲ ਮੇਰਾ ਤੋਤਾ ਭਾਜੀ ਖੜੇ ਆ, ਸੋਨਾ ਭਾਜੀ ਮੇਰੇ ਮਾਮਾ ਜੀ ਦੇ ਬੇਟੇ, ਤੇ ਇਹ ਸਾਡਾ ਸਾਰੇ ਪਰਿਵਾਰ ਹੀ ਆ। ਉਹਨਾਂ ਦੇ ਇਸ ਜਿਹੜਾ ਪਿੰਡ ਦੇ ਵਿੱਚ ਇਹ ਬੱਚਾ ਸੀਗਾ। ਬੜਾ ਦੁੱਖ ਲੱਗਾ ਜਦੋਂ ਸਾਰੇ ਸੁਣੇ ਵੀ ਪਰਿਵਾਰ 'ਚ ਰਿਹਾ ਹੀ ਕੋਈ ਨਹੀਂ, ਜਿਹੜਾ ਜਿੰਨੇ ਸਾਂਭਣਾ ਸੀ ਉਹ ਮਾਂ ਵੀ ਚਲੀ ਗਈ। ਭੋਗ ਪੈਣੇ ਵਾਲੇ ਦਿਨ ਮਾਂ ਜਿਹੜੀ ਬੱਚੇ
ਸਭ ਤੋਂ ਮਨ ਭਰਦਾ
ਛੱਡ ਕੇ ਚੱਲ ਗਏ।
ਨੂੰ ਮਾਂ ਚਲ ਗਈ, ਛੱਡ ਕੇ ਚਲੀ ਗਈ।
ਤਾਂ ਉਦਣ ਜਿੱਦਣ ਇਹਦੀ ਮਾਂ ਚਲ ਗਈ।
ਪਰ ਚਲੋ ਉਹ ਜੇ ਕੁਛ ਉਹਦੀਆਂ ਮਜਬੂਰੀਆਂ ਜਾਂ ਕੁਛ ਵੀ ਕਹਿ ਦੋ ਵੀ ਆਪਣਾ ਜਿਗਰ ਦਾ ਟੁਕੜਾ ਕਿਵੇਂ ਛੱਡ ਕੇ ਜਾਣਾ, ਇੱਕ ਬਹੁਤ ਹਨਾ ਬੰਦਾ ਸੌ ਵਾਰ ਸੋਚਦਾ। ਛੋਟੇ ਜਿਹੇ ਨੂੰ ਛੱਡ ਕੇ ਚਲੀ ਗਈ ਤੇ ਬਾਅਦ ਦੇ ਵਿੱਚ ਜਿਹੜਾ ਫਿਰ ਸਾਂਭ ਦੇ ਲਈ ਭੂਆ ਲੈ ਗਈ, ਭੂਆ ਵੀ ਪੂਰੀ ਹੋ ਗਈ। ਭੂਆ ਦਾ ਪਰਿਵਾਰ ਕੋਈ ਉੱਥੇ ਜੀ?
ਨਹੀਂ ਨਹੀਂ, ਇੱਥੇ ਰਹਿੰਦੀ ਸੀ,
ਉਹ ਵੀ ਇੱਥੇ ਇੱਥੇ ਰਹਿੰਦੀ?
ਨਹੀਂ, ਕੋਈ ਨਹੀਂ ਸੀ ਉਹਦੇ ਉਹਦੇ ਬੱਚਾ ਕੋਈ ਨਹੀਂ ਸੀ,
ਇੱਥੇ ਉਹਨਾਂ ਦੇ
ਅੱਛਾ, ਉਹਦੇ ਬੱਚਾ ਕੋਈ ਨਹੀਂ ਸੀ।
ਉਹਦਾ ਬੱਚਾ ਕੋਈ ਨਹੀਂ ਸੀ।
ਅੱਛਾ,
ਇੱਥੇ ਰਹਿੰਦੀ ਸੀ ਕੁ- ਕੁੜੀ ਸਾਡੀ।
ਹੂੰ ਹੂੰ
ਵਾਹਿਗੁਰੂ ਵਾਹਿਗੁਰੂ। ਤੇ ਮੁੜ ਕੇ ਉਹਦਾ ਤਾਇਆ ਕੋ ਰਹੇ, ਉਹ ਵੀ ਅਪਾਹਿਜ ਸੀਗਾ?
ਉਹ ਭਾਬੀ ਅਪਾਹਜ ਸੀ, ਉਹਦਾ ਐਕਸੀਡੈਂਟ ਹੋ ਚੁੱਕਿਆ ਸੀ, ਉਹਦੀ ਲੱਤਾਂ ਟੁੱਟ ਚੁੱਕੀਆਂ ਸੀ।
ਅੱਛਾ,
ਹੁਣ ਉਹਨਾਂ ਨੇ ਇੱਕ ਈ ਰਿਕਸ਼ਾ ਲਈ ਸੀ
ਉਹਨਾਂ ਨੂੰ ਇਹ ਰਿਕਸ਼ਾ
ਹੂੰ
ਤੇ ਉਹਦੇ ਉੱਤੇ ਦੋਨੇ ਜਾਣੇ ਮਤਲਬ ਜਾ ਕੇ ਤਾਂ ਟਾਂਡੇ ਮਤਲਬ ਜਿਹੜਾ ਆ ਉਹ ਕਰਦੇ ਸੀ,
ਲੈ ਲਈਦਾ ਸੀ ਜਦੋਂ ਠੇਕੇ ਤੇ, ਤਾਂ ਉਹ ਤੇ ਚਲਾ ਲੈਂਦਾ ਸੀਗਾ।
ਹੂੰ
ਪਰ ਉਹਦੀ ਵੀ ਮਤਲਬ ਜਿਹੜੀ ਆ ਮੌਤ ਹੋ ਗਈ, ਦੋ ਮਹੀਨੇ ਹੋ ਗਏ, ਅਚਾਨਕ ਹੀ ਮੌਤ ਹੋ ਗਈ ਉਹਦੀ, ਰਾਤ ਨੂੰ ਸੁੱਤਾ ਪਿਆ ਹੀ ਰਹਿ ਗਿਆ।
ਹਾਂਜੀ, ਵਾਹਿਗੁਰੂ।
ਤਾਂ ਇਹ ਵੀ ਇਕੱਲਾ ਹੀ ਬਿਲਕੁਲ ਰਹਿ ਗਿਆ, ਬਿਲਕੁਲ ਅਪਾਹਜ ਆ, ਮਤਲਬ ਬੇਸਹਾਰਾ ਹੋ ਗਿਆ।
ਇਕੱਲੇ ਰਹੇ।
ਤੇ ਇਸ ਕਰਕੇ ਅਸੀਂ ਜਿਹੜਾ ਸਹਾਰਿਆਂ ਦਾ ਸਹਾਰਾ ਆ, ਅਸੀਂ ਉਹ ਮਤਲਬ ਹੁਣ ਬੱਚਾ ਜਿਹੜਾ ਆਪਣੇ ਪੁੱਤ ਨੂੰ, ਬੱਚੇ ਨੂੰ, ਆਪਣੇ ਮਨਜੋਤ ਕੌਰ ਸਿੰਘ ਨੂੰ ਮਤਲਬ ਜਿਹੜਾ ਬੱਚਾ ਜਿਹੜਾ ਆ ਸੰਭਾਲ ਰਹੇ ਹਾਂ ਕਿ ਇਹਦੀ ਦੇਖ ਰੇਖ ਕਰਨਗੇ, ਇਹਨਾਂ ਦਾ ਇਹੀ ਬੱਚਾ ਹੀ ਬਣ ਕੇ ਰਹੂਗਾ।
ਨਹੀਂ ਨਹੀਂ ਵੇ ਕੋਈ ਨਹੀਂ, ਹੁਣ ਮੇਰੇ ਕੋਲ ਮੇਰਾ ਪੁੱਤ ਠੀਕ ਆ, ਠੀਕ ਆ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਇਹੀ ਗੱਲ ਸਾਰੀ ਸੰਗਤ ਨੂੰ ਇਹ ਵੀ ਕਰਦੇ ਆ ਵੀ ਆਪਾਂ ਕੋਈ ਵੀ ਜਿੱਥੇ ਵੀ ਕੋਈ, ਜਿਵੇਂ ਇਹਨਾਂ ਨੇ ਅ, ਪਰਿਵਾਰ ਨੇ ਕਹਿਤਾ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ ਸਾਡੀ ਸੰਸਥਾ ਦੇ ਵਿੱਚ, ਵੀ ਆਪਾਂ ਬਾਹਰ ਬੱਚੇ ਨਾ ਇਦਾਂ ਕੋਈ ਨਹੀਂ ਸਾਂਭ ਸਕਦਾ, ਸਾਡੀ ਝੋਲੀ ਪਾ ਦਿਓ, ਆਪਾਂ ਜਿੰਨੀ ਵੀ ਕਰ ਸਕਦੇ ਆ ਦੇਖ ਰੇਖ ਸੇਵਾ ਸੰਭਾਲੋ ਸੰਸਥਾ ਦੇ ਵਿੱਚ ਕਰਾਂਗੇ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੋਈ ਨਹੀਂ, ਮਿਲ ਲਾ ਮੇਰਾ
ਤੇ ਉਹ ਫਿਰ
ਅੱਛਾ, ਚਲੋ।
ਮਿਲ।
ਉਹ ਬੂਟ ਹੱਥ ਚੱਲ, ਬੂਟ ਪਾ ਲਾ, ਚੱਪਲ ਧਿਆਨ ਰੱਖੀ।
ਠੀਕ। ਸੋਹਣੇ ਸੋਹਣੇ ਕੱਪੜੇ ਮੇਰੇ ਪੁੱਤ ਨੇ ਉੱਥੇ। ਸੋਹਣਾ ਹੈ, ਆ ਦੇਖ ਸੋਹਣਾ, ਇਹ ਠੀਕ ਆ।
ਆਓ ਲਓ।
ਦੱਸ, ਤੂੰ ਦੱਸ ਮੇਰਾ ਪੁੱਤ ਕਿਹੜਾ ਰੰਗ ਵਧੀਆ? ਆਹ ਰੰਗ ਵਧੀਆ। ਦੱਸ ਕਿਹੜਾ ਰੰਗ, ਦੱਸ ਦੇ ਕਿਹੜਾ ਰੰਗ ਲੈਣਾ ਹੈ? ਆਹ ਲੈ ਲਈ ਕਾਲਾ ਹੈ। ਤੂੰ ਦੱਸ ਮੇਰਾ ਪੁੱਤ, ਤੂੰ ਦੱਸ ਕਿਹੜਾ ਲੈਣਾ, ਤੂੰ ਦੱਸ, ਦੱਸ ਮੇਰਾ ਪੁੱਤ। ਆ ਜਿਹੜਾ, ਚੱਲ ਵਧੀਆ, ਤੇ ਪਾ ਕੇ ਦੇਖ, ਦੇਖ ਪਾ ਕੇ ਮੇਰਾ ਪੁੱਤ, ਇੱਥੇ ਪਾ ਕੇ ਦੇਖ।
ਭਾਜੀ ਵਿੰਡ ਸ਼ੀਟਰ ਗਿਆ।
ਹੈਂ, ਦਿਓ ਇਨਰ ਕੱਢਿਓ ਪਹਿਲਾਂ।
ਇਹ ਆਈ ਜਾਣਾ ਇਹਦੇ। ਨਿਕਲਦਾ ਜਾਂਦਾ। ਹੁਣ ਇਹ ਪਾ ਲਓ।
ਆ ਪਾ, ਆ ਪਾ ਮੇਰਾ, ਲੈ ਪਾ। ਠੀਕ ਆ, ਦੇਖ ਤਾਂ ਦੇਖ ਮੇਰਾ ਪੁੱਤ, ਉਰੇ ਇੱਧਰ ਆ ਜਾ। ਬੱਲੇ ਛੇ ਦੇ ਦੇ, ਆ ਕੀ ਬਾਤ ਆ। ਆ ਵੀ ਆ ਲੈ।